ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਪ੍ਰੀਤ ਸਿੰਘ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਲਿਵ ਇਨ ਯੂ ਐਸ اے ਔਨ ਵਰਕ ਪਰਮਿਟ ਜਨਮ 1992 ਹੋਟਲ ਮੈਨੇਜਮੈਂਟ ਭੈਣ 1 ਕੇਜੀ ਕੈਨੇਡਾ ਦੇ ਵਿੱਚ ਤੇ ਇੱਕ ਪਰਾਈ ਯੂਰਪ ਕੰਟਰੀ ਦੇ ਵਿੱਚ ਕਾਸਟ ਜੱਟ ਸੇ ਕੇਜੀ ਕੱਦ 5 ਫੁੱਟ 9 ਇੰਚ ਵਰਕ ਇਨ ਸਟੋਰ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਯੂ ਐਸ اے ਚਾ ਕੈਨੇਡਾ ਜਾਂ ਫਿਰ ਯੂਰਪ ਦੇ ਵਿੱਚ ਕਿਸੇ ਵੀ ਸਟੇਟਸ ਤੇ ਹੋਵੇ ਡਿਵੋਰਸਡ ਵਾਲੀ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਤੇ ਕੁੜੀ ਜੱਟ ਸਿੱਖ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਤੇ ਵਟਸਐਪ ਨੰਬਰ ਦਿੱਤੇ ਗਿਆ ਜੀ ਵਟਸਐਪ ਤੇ ਤੁਸੀਂ ਕਾਲ ਮੈਸੇਜ ਕਰਕੇ ਪਰਿਵਾਰ ਦੇ ਨਾਲ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 9 10 1988 ਕੱਦ 5 5 ਕੁੜੀ ਤਲਾਕशुदा ਕੋਈ ਬੱਚਾ ਨਹੀਂ ਕਾਸਟ ਰਵੀ ਦਸੀਆ ਸਿੱਖ ਪੜਾਈ ਪੀਜੀਡੀਸੀਏ ਮੁਆਸਤਰੀ ਇਨ ਕੰਪਿਊਟਰ ਸਾਇੰਸ ਦੀ ਨੌਕਰੀ ਸਰਕਾਰੀ ਹਸਪਤਾਲ ਦੇ ਵਿੱਚ ਡਾਟਾ ਐਂਟਰੀ ਆਪਰੇਟਰ ਦੀ ਕੰਟਰੈਕਟ ਬੇਸ ਤੇ ਜੌਬ ਕਰਦੀ ਹੈ ਪਿਤਾ ਜੀ ਸਰਕਾਰੀ ਨੌਕਰੀ ਤੋਂ ਰਿਟਾਇਰ ਨੇ ਤੇ ਮਾਤਾ ਜੀ ਹਾਊਸ ਵਾਈਫ ਨੇ ਪਰ ਆਬਾਰ ਆਸਟ੍ਰੇਲੀਆ ਦੇ ਵਿੱਚ ਪੱਕਾ ਹੈ ਝੂਠੇ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਤੇ ਸਾਡੇ ਤੇ ਆਪਣਾ ਟਾਈਮ ਨਾ ਖਰਾਬ ਕਰਨ ਤੇ ਪਰਿਵਾਰ ਦੀ ਮੰਗੇ ਜੀ ਰਾਧਾ ਸੁਆਮੀ ਪਰਿਵਾਰ ਚ ਕੇਵਲ ਵੈਸ਼ਨੂ ਪਰਿਵਾਰ ਦਾ ਮੁੰਡਾ ਹੀ ਇਹਨਾਂ ਨੂੰ ਚਾਹੀਦਾ ਬਾਕੀ ਕਿਰਪਾ ਕਰਕੇ ਇਹਨਾਂ ਨੂੰ ਫੋਨ ਨਾ ਕਰਨਾ ਕਮਰੇ ਸਰ ਬਟਾਲਾ ਤੇ ਇਸ ਦੇ ਨਜ਼ਦੀਕ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸ਼ਸ਼ੀਲ ਕੁਮਾਰ ਪਤਾ ਲੁਧਿਆਣਾ ਕਾਸਟ ਖੱਤਰੀ ਪਿਤਾ ਪ੍ਰਵੀਨ ਕੁਮਾਰ ਉਮਰ 6 ਜਨਮ 1995 ਸਮਾਂ 11:55 ਪੀਐਮ ਗੋਤ ਚੱਡਾ ਕੱਦ 5 ਫੁੱਟ 3 ਇੰਚ ਭੈਣ ਇੱਕ ਮੈਰਿਟ ਪ੍ਰਾਇਕ ਮੈਰਿਟ ਤੇ ਕੰਮ ਹੈ ਜੀ ਇਹਨਾਂ ਦਾ ਕਟਰ ਮਾਸਟਰ ਆਮਦਨ 15000 ਤੇ ਆਪਣਾ ਘਰ ਹੀ 100 ਗੱਜ ਦੇ ਵਿੱਚ ਤੇ ਪਰਿਵਾਰ ਦੀ ਮੰਗੇ ਕੁੜੀ ਵਧੀਆ ਪਰਿਵਾਰ ਤੋਂ ਸਾਊ ਘਰੇਲੂ ਹੋਵੇ ਖਤਰੀ ਸੁਨਿਆਰ ਅਰੋੜਾ ਕਾਸਟ ਹੀ ਇਹਨਾਂ ਨੂੰ ਸੰਪਰਕ ਕਰੋ ਹੋਰ ਕੋਈ ਪਰਿਵਾਰ ਦੀ ਮੰਗਣੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਪਤਾ ਚਿਲਾ ਫਿਰੋਜ਼ਪੁਰ ਕਾਸਟ ਕੰਬੋਜ ਗੋਤ ਜੋਸਨ ਉਮਰ 16 12 1996 ਕੱਦ 6 ਪੁੱਤਰਾ ਇੱਕ ਦੁਬਈ ਟਰੱਕ ਡਰਾਈਵਰ ਪਹਿਣ ਇੱਕ ਆਪਣਾ ਆਈਲੈਂਡ ਸੈਂਟਰ ਪਿਤਾ ਦੀ ਆਪਣੀ ਸ਼ਾਪ ਹੈ ਵਿਸ਼ਨੂ ਪਰਵਾਰੀ ਤੇ ਕਾਮੇ ਜੀ ਇਨ੍ਹਾਂ ਦਾ ਲੜਕਾ ਨਿਊਜ਼ੀਲੈਂਡ ਵਰਕ ਪਰਮਿਟ ਤੇ ਹੈ 6 ਕਿੱਲੇ ਜ਼ਮੀਨ ਹੈ ਪਰਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨਖੀ ਤੇ ਪੜ੍ਹੀ ਲਿਖੀ ਹੋਵੇ ਕੱਦ 5 ਫੁੱਟ 6 ਇੰਚ ਤੱਕ ਹੋਵੇ ਨਰਸਿੰਗ ਜਾਂ ਆਈਲੈਂਡਸ ਕੀਤੀ ਹੋਵੇ ਹੋਰ ਪਰਵਾਰ ਦੀ ਕੋਈ ਮੰਗ ਨਹੀਂ ਨਾਲ ਪਰਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਦੀਪ ਸਿੰਘ ਪਤਾ ਰੂਪਨਗਰ ਆਲੰਪੁਰ ਉਮਰ 18 10 1992 ਕੱਦ 5'9 ਪ੍ਰਾਇਮਰਿਡ ਪੜਾਈ ਆਈਟੀਆਈ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਐਂਡ ਗ੍ਰੈਜੂਏਟ ਕੰਮੇ ਜੀ ਇਹਨਾਂ ਦਾ ਇਲੈਕਟ੍ਰੀਕਲ ਇੰਜੀਨੀਅਰਿੰਗ ਐਟ ਸਵਰਾਜ ਮਾਜੜਾ ਰੂਪਨਗਰ ਪਿਤਾ ਬਲਰਾਮ ਸਿੰਘ ਅੰਗੇ ਲਿਆ 우 ਮਾਤਾ ਖਿਲਵਾਰਾ ਪਰਿਵਾਰ ਦੀ ਮੰਗੇ ਜੀ ਕੁੜੀ ਪੜੀ ਲਿਖੀ ਵਧੀਆ ਪਰਿਵਾਰ ਦੀ ਹੋਵੇ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਸਿਖ ਗਮਿੰਦਰ ਸਿੰਘ ਪਤਾ ਫਰੀਦਕੋਟ ਕਾਸਟ ਜੱਟ ਸਿੱਖ ਗੋਤ ਪੁੱਲਰ ਉਮਰ 14 11 1995 ਕੱਦ 5 ਫੁੱਟ 10 ਇੰਚ ਪੜਾਈ +2 D C S E ਭੈਣ 1 K G ਮੈਰਿਡ ਕੈਨੇਡਾ P R A ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਐਕਸਪਾਇਰ ਨੇ ਤੇ ਕੰਮ ਇਹ ਜੀ ਇਹਨਾਂ ਦਾ 숍 ਫਰੀਦਕੋਟ ਐਂਡ ਗੁਰੂਗਰਾਮ ਸੀਸੀਟੀਵੀ ਐਂਡ ਕੰਪਿਊਟਰ ਸੌਫਟਵੇਅਰ ਐਂਡ ਹਾਰਡਵੇਅਰ ਪਾਰਟਨਰਸ਼ਿਪ ਇਨਕਮ 20 ਤੋਂ 30 ਹਜ਼ਾਰ ਮੰਥਲੀ ਖੇਤੀਬਾੜੀ ਦਾ ਕੰਮ ਇਹ ਨਾਲ ਅਤੇ ਪਰਿਵਾਰ ਦੀ ਮੰਗੇ ਜੀ ਘਰੇਲੂ ਲੜਕੀ ਦੀ ਜ਼ਰੂਰਤ ਹੈ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਲੁਧਿਆਣਾ ਕਾਸਟ ਮਜਬੀ ਸਿੱਖ ਗੋਤ ਪਬ ਮਈ ਉਮਰ 28 ਸਾਲ ਕੱਦ 5 ਫੁੱਟ 5 ਇੰਚ ਪੜਾਈ ਬੈਚਲਰ ਆਫ ਟੈਕਨੋਲੋਜੀ ਇਨ ਮਕੈਨੀਕਲ ਪ੍ਰਾ ਏਕੇ ਤੇ ਕੰਮ ਹੈ ਜੀ ਇਹਨਾਂ ਦਾ ਕੁਆਲਟੀ ਚੈਕਰ ਪਰਿਵਾਰ ਦੀ ਮੰਗੇ ਕੁੜੀ ਵਧੀਆ ਪਰਿਵਾਰ ਤੋਂ ਘਰੇਲੂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਲੁਧਿਆਣਾ ਕਾਸਟ ਜੱਟ ਸਿੱਖ ਹੋਮਰ 1992 ਕੱਦ 5 ਫੁੱਟ 6 ਇੰਚ ਗੋਤ ਗਰੇਵਾਲ ਪੰਦੇਰ ਪੜਾਈ ਪਲੱਸ 2 ਨੌਨ ਮੈਡੀਕਲ ਡੀ ਫਾਰਮੇਸੀ ਪ੍ਰੈਨ ਨੋਪਰਾ 91 ਮੈਰਿਡ ਮਾਤਾ ਪਿਤਾ ਨੇ ਫੈਮਲੀ ਦੇ ਵਿੱਚ ਤੇ ਕੰਮ ਹੈ ਜੀ ਇਹਨਾਂ ਦਾ ਪਿੰਡ ਦੇ ਵਿੱਚ ਆਪਣਾ ਮੈਡੀਕਲ ਸਟੋਰ ਹੈ ਆਮਦਨ 40000 ਹੈ ਸ਼ਹਿਰ ਏਰੀਏ ਦੇ ਵਿੱਚ ਵਧੀਆ ਕੋਠੀ ਪਾਈ ਹੋਈ ਹੈ ਜ਼ਮੀਨ ਹੈ ਨਹੀਂ ਜੀ ੁੰਡਾ ਸੋਹਣਾ ਸੁਨੱਖਾ ਤੇ ਨਸ਼ੇ ਤੋਂ ਰਹਿ ਤੇ ਪਰਿਵਾਰ ਦੀ ਮੰਗੇ ਲੜਕੀ ਜਰਸੀ ਜਾਂ ਸਿੱਖ ਜਨਰਲ ਜਾਂ ਅਪਰ ਕਾਸਟ ਦੀ ਸੋਹਣੀ ਸੁਨੱਖੀ ਤੇ ਪੜੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਨਸਾ ਕਾਸਟ ਜਟ ਸਿੱਖ ਗੋਤ ਸਿੱਧੂ ਉਮਰ 6 11 1994 ਕੱਦ 6 ਫੁੱਟ ਪੜਾਈ ਪਲੱਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਪਹਿਣਾ ਦੋਨੇ ਮੈਰਿਟ ਨੇ ਕਮੇਜੀ ਇਹਨਾਂ ਦਾ 6 ਕਿੱਲੇ ਜ਼ਮੀਨ ਹੈ ਆਪਣਾ ਕਾਰੋਬਾਰ ਬਿਜ਼ਨਸ ਹੀ ਕਮਾਈ 1.5 ਲੱਖ ਪ੍ਰਤੀ ਮਹੀਨਾ ਮੁੰਡਾ ਸ਼ੁੱਧ ਵੈਸ਼ਨੂ ਤੇ ਵੈਸ਼ਨੂ ਪਰਿਵਾਰੀ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਹੋਵੇ ਵਧੀਆ ਪਰਿਵਾਰ ਤੋਂ ਪੜੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕਾ ਪਤਾ ਏਰੀਆ ਪਟਿਆਲਾ ਕਾਸਟ ਗੰਬੋਜ ਗੋਤ ਤਿੰਦ ਉਮਰ 29 ਸਾਲ ਕੱਦ 5 ਫੁੱਟ 8 ਇੰਚ ਪੜਾਈ ਬੀ ਟੈਕ ਫਰੋਮ ਦਿੱਲੀ ਸੌਫਟਵੇਅਰ ਇੰਜੀਨੀਅਰਿੰਗ ਇਨ ਗੁੜਗਾਓ ਪਰ ਆ ਇੱਕ ਕੈਨੇਡਾ ਪੀਆਰ ਹੈ ਕੰਮ ਹੈ ਜੀ ਲੜਕਾ ਕੈਨੇਡਾ ਪੀਆਰ ਹੈ ਵਧੀਆ ਆਮਦਨੀ ਵਧੀਆ ਘਰ ਪਰਿਵਾਰ ਹੈ ਤੇ ਪਰਿਵਾਰ ਦੀ ਮਾਂਗੇ ਜੀ ਕੁੜੀ ਪਟਿਆਲਾ ਏਰੀਆ ਦੀ ਹੋਵੇ ਸੋਹਣੀ ਸੜਖੀ ਤੇ ਪੜੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਸਿੰਘ ਢਿੱਲੋਂ ਪਤਾ ਜ਼ਿਲ੍ਹਾ ਸੰਗਰੂਰ ਉਮਰ 32 1994 ਕੱਦ 5 ਫੁੱਟ 5 ਇੰਚ ਪੜਾਈ ਬੀ ਕਾਮ ਭਰਾ 1 ਮੈਰੀਡ ਇੰਡੀਆ ਵਿੱਚ ਤੇ ਕੰਮ ਇਹ ਜੀ ਲੜਕਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਆ ਕੰਪਨੀ ਵਰਕ ਸਕਿਲਡ ਵਰਕਰ ਜ਼ਮੀਨ ਦੋ ਕਿੱਲੇ ਆ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨਖੀ ਤੇ ਪੜੀ ਲਿਖੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਜੀਤ ਸਿੰਘ ਪਤਾ ਕੋਟਲਾ ਆਕੇ ਖੰਨਾ ਕਾਸਟ ਜੱਟ ਸਖੂਮਰ 1994 ਕੱਦ 5 ਫੁੱਟ 9 ਇੰਚ ਗੋਤ ਗਿਲਬ ਵਿਦੇਸ਼ਾਂ ਪੜਾਈ ਪਲੱਸ 2 ਪਿਤਾ ਨਿਰਪੈ ਸਿੰਘ ਮਾਤਾ ਸਵਰਨਜੀਤ ਕੌਰ ਸਾਮੀ ਜੀ ਇਹਨਾਂ ਦਾ 3 ਕਬਾਈਨਾ ਨਹੀਂ 4 ਕਿੱਲੇ ਜ਼ਮੀਨ ਹੈ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਹੋਵੇ ਕਿਸੇ ਵੀ ਕਾਸਟ ਦੀ ਹੋਵੇ ਡਿਵੋਰਸਟ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਔਰ ਪਰਿਵਾਰ ਦੀ ਕੋਈ ਮੰਗ ਨਹੀਂ ਤੇ ਵਿਆਹ ਦਾ ਸਾਰਾ ਖਰਚਾ ਮੁੰਡੇ ਦੇ ਵੱਲੋਂ ਕੀਤਾ ਜਾਵੇਗਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਜੂਤ ਸਿੰਘ ਗੋਤਰਾ ਲੋਵਾਲ ਧਾਰੀ ਕਾਸਟ ਰਾਜਪੂਤ ਪਤਾ ਜਲੰਧਰ ਉਮਰ 6 12 1996 ਕੱਦ 5 ਫੁੱਟ 8 ਇੰਚ ਟਰਬਨ ਨੂੰ ਬੁਵਾਈ ਪੜ੍ਹਾਈ ਐਮ ਐਸ ਸੀ माइक्रोबायोलॉजिक मेडिकल प्राय 21 अनमैरिड डॉक्टरी पिता जर्नल फिजिकल जर्नल फिजिक्स डॉक्टर माता ਦਾ ਆਪਣਾ ਹੋਮੋਪੈਥੀ ਸ਼ਾਪ ਹੈ ਕਾਮੀ ਜੀ ਇਹਨਾਂ ਦਾ ਵਰਕਿੰਗ ਆਵਣ ਲੇ ਲੈਬਰੀ ਆਵਣ ਬਿਜ਼ਨਸ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਮੈਡੀਕਲ ਪ੍ਰੋਫੈਸ਼ਨਲ ਲੈਬ ਪੈਥ ਲੋਜੀਕਸਟ ਬੀ ਐਮ ਐਸ ਬੀ ਐਚ ਐਮ ਐਸ ਬੀ ਪੀ ਟਿ ਜੇ ਡਿਗਰੀ ਪੜਾਈ ਕਰਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਾਜਕੁਮਾਰ ਪਤਾ ਪਠਾਨਕੋਟ ਕਾਸਟ ਹਿੰਦੂ ਚਾਟ ਗੋਤ ਮੇਤਰ ਉਮਰ 28 1980 ਕੱਦ 5 ਫੁੱਟ 2 ਇੰਚ ਪੜਾਈ ਡਿਪਲੋਮਾ ਪਿਤਾ ਨਾਥਾਰਾਮ ਕੰਮ ਹੀ ਜ ਇਹਨਾਂ ਦਾ ਵਾਟਰ ਸਪਲਾਈ ਦਾ ਕੰਮ ਹੈ ਪਰਿਵਾਰ ਦੀ ਪੰਗੇ ਕੁੜੀ ਪੜੀ ਲਿਖੀ ਪਲੱਸ 2 ਕੀਤੀ ਹੋਵੇ ਉਮਰ 30 ਤੋਂ 35 ਸਾਲ ਤੱਕ ਹੋਵੇ ਤੇ ਘਰੇਲੂ ਕੰਮ ਕਰ ਜਾਣਦੀ ਹੋਵੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹੰਝੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਸੰਗਰੂਰ ਕਾਸਟ ਜੱਟ ਸਿੱਖ ਜਨਮ 1993 ਕੱਦ 5 ਫੁੱਟ 6 ਇੰਚ ਪੜਾਈ ਡਬਲ ਐਮਏ ਹਿੰਦੀ ਹਿਸਟਰੀ ਪਰਿਵਾਰ ਦੀ ਮੰਗੇ ਜੀ ਮੁੰਡੇ ਦੇ ਕੋਲ 20 ਤੋਂ 30 ਕਿੱਲੇ ਜ਼ਮੀਨ ਹੋਵੇ ਤੇ ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ ਵਿੱਚ ਹੋਲੇ ਫੋਨ ਲਾਕਰ ਸੰਗਰੂਰ ਪਟਿਆਲਾ ਤੇ ਮਲੇਰਕੋਟਲੇ ਜ਼ਿਲ੍ਹੇ ਨੂੰ ਪਹੁੰਚੇ ਕਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪੁੱਤਰੀ ਨਵਜੋਤ ਸਿੰਘ ਇੰਡੀਅਨ ਰੇਲਵੇ ਵਿੱਚ ਜੋਬ ਤੇ ਸੈਲਰੀ ਮਾਤਾ ਹਾਊਸ ਵਾਈਫ ਇੱਕ ਭਰਾ ਐਸਬੀਆਈ ਬੈਂਕ ਦੇ ਵਿੱਚ ਰਿਲੇਸ਼ਨਸ਼ਿਪ ਮੈਨੇਜਰ ਲੜਕੀ ਨੇ ਪਲੱਸ 2 ਰੇਲਵੇ ਤੋਂ ਇੰਜੀਨੀਅਰਿੰਗ ਵਿੱਚ ਡਿਪਲੋਮਾ ਕੀਤਾ ਹੈ ਤੇ ਬਿਊਟੀ ਪਾਰਲਰ ਦਾ ਕੰਮ ਵੀ ਚਾਹੁੰਦੀ ਹੈ ਕਾਸਟ ਮਜਬੂਰੀ ਸੇਖੇ ਗੋਤ ਲੱੱਦਰ ਏਰੀਆ ਅੰਮ੍ਰਿਤਸਰ ਤੋਂ ਪਰਿਵਾਰ ਦੀ ਮੰਗੇ ਮੁੰਡਾ ਸਰਕਾਰੀ ਚੌਂਕ ਤੇ ਹੋਵੇ ਚਾ ਆਪਣਾ ਚੰਗਾ ਬਿਜ਼ਨਸ ਹੋਵੇ ਵਧੀਆ ਛੋਟੀ ਫੈਮਿਲੀ ਤੋਂ ਹੋਵੇ ਜਾਤ ਪਾਤ ਦਾ ਕੋਈ ਚੱਕਰ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰੂਬੀ ਮੰਗਲਿਕ ਪਤਾ ਲੁਧਿਆਣਾ ਉਮਰ 31 10 1997 ਪੜਾਈ ਬੀ ਕਾਮ ਐਮ ਬੀਏ ਪਿਤਾ ਇੱਕ ਅਨਮੈਰਿਡ ਪਿਤਾ ਗਵਰਨਮੈਂਟ ਜੌਬ ਇਨ ਬੈਂਕ ਮਾਤਾ ਹਾਊਸ ਵਾਈਫ ਗੋਤੀ ਜੀ ਨਦੀ ਸਹੋਤਾ ਬੇਗਰਾਜ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਛੋਟਾ ਪਰਿਵਾਰ ਹੋਵੇ ਮਾਸਟਰ ਡਿਗਰੀ ਕੀਤੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਲੂਟ ਕਰੋ ਜੀ ਨਾਮ ਲਾਵਿਸ਼ ਗਰਗ ਪਤਾ ਮੋਰ ਮੰਡੀ ਬਠਿੰਡਾ ਕਾਸਟ ਹਿੰਦੂ ਉਮਰ 16 1991 ਕੱਦ 5 ਫੁੱਟ 6 ਇੰਚ ਪੜਾਈ ਬੀਏ ਪਾਸਪਰਾ ਇੱਕ ਮੈਰਿਡ ਪਿੰਡ ਦੋਣੀ ਮੈਰਿਡ ਨੇ ਪਿਤਾ ਅਰਜਨ ਦਾਸ ਐਕਸਪਾਇਰ ਮਾਤਾ ਬਿਮਲਾ ਦੇਵੀ ਹਾਊਸ ਵਾਈਫ ਕਾਮੇਜੀ ਕਮਿਸ਼ਨ ਏਜੰਟ ਟਰੈਵਲ ਏਜੰਟ ਆਪਣਾ ਘਾਰੇ ਸਭ ਪਲOTS ਤੇ ਸ਼ਾਪਸ ਦੇ ਪਰਿਵਾਰ ਵੈਸ਼ਨੂ ਹੈ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨੱਖੀ ਪੜੀ ਲਿਖੀ ਤੇ ਵੈਸ਼ਨੂ ਪਰਿਵਾਰ ਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਬੁਰਜ ਹਰੀਕਾ ਜ਼ਿਲ੍ਹਾ ਫਰੀਦਕੋਟ ਕਾਸਟ ਜੱਟ ਸਿੱਖ ਗੋਤ ਬਰਾੜ ਉਮਰ 26 ਕ 2000 ਕੱਦ 5 ਫੁੱਟ 8 ਇੰਚ ਪੜਾਈ ਪਲੱਸ 2 ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਪੇਂਡ ਨੋ ਪਰ ਨੋ ਵੈਸ਼ਨੂ ਪਰਵਾਰੇ ਛੋਟੀ ਫੈਮਿਲੀ ਹੈ ਕੰਮੇ ਜੀ ਇਹਨਾਂ ਦਾ 12 ਕਿੱਲੇ ਜ਼ਮੀਨ ਹੈ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਡਬਲ ਸਟੋਰੀ ਕੋਠੀ ਰੋਡ ਤੇ ਨਾਲ ਜ਼ਮੀਨ ਪਰਿਵਾਰ ਦੀ ਮੰਗੇ ਕੁੜੀ ਕੈਨੇਡਾ ਚ ਆਸਟ੍ਰੇਲੀਆ ਦੀ ਪੀਆਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸਟਾ ਨੋਟ ਕਰੋ ਜੀ ਨਾਮ ਗੁਰਦੇਵ ਸਿੰਘ ਪਤਾ ਢੋਲੇਵਾਲ ਕਾਸਟ ਰਾਮਗੜੀਆ ਗੋਤ ਹੁੰਜਲ ਕੱਦ 5 ਫੁੱਟ 6 ਇੰਚ ਉਮਰ 28 ਸਾਲ ਪੜ੍ਹਾਈ ਬੀ ਕਾਮ ਪਹਿਣਾ ਦੋਨੇ ਮੈਰਿਡ ਨੇ ਪ੍ਰਾਣੂ ਕੰਮ ਇਹ ਜੀ ਨਾ ਦਾ ਅਕਾਊਂਟ ਕੰਪਨੀ ਈਸਟ ਵੈਨ ਇੰਟਰਨੈਸ਼ਨਲ ਲਿਮਟਿਡ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਪੰਗਲੀਕ ਨਾ ਹੋਵੇ ਕਾਸਟ ਨੂੰ ਵਾਰ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਪਟਿਆਲਾ ਕਾਸਟ ਜੱਟ ਸਤੰਬਰ 1999 ਕੱਦ 5 ਫੁੱਟ 10 ਇੰਚ ਪੜਾਈ ਬੀਟੈਕ ਇੰਜੀਨੀਅਰਿੰਗ ਮੁੰਡਾ ਤਲਾਖ ਸੁਧੈ ਕੰਮੇ ਜੀ ਇਹਨਾਂ ਦਾ ਗਵਰਨਮੈਂਟ ਜੋਬ ਪੰਜਾਬ ਪੁਲਿਸ 4 ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਰਮਿੰਦਰ ਸਿੰਘ ਉਮਰ 24 ਸੋਰੀ ਬਾਈ ਚਰੁਨੀਸ ਉਹਨਾਂ ਨੇ ਕੱਦ 5 ਫੁੱਟ 9 ਇੰਚ ਪੜਾਈ ਗ੍ਰੈਜੂਏਟ ਕੰਮ ਇਹ ਜੀ ਇਹਨਾਂ ਦਾ ਵਰਕ ਇਨ ਆਈਟੀ ਕੰਪਨੀ ਆਊਟਲਾਈਨ ਸਿਸਟਮ ਇਨ ਮੈਨੇਜਰ 9 ਇਅਰ ਐਕਸਪੀਰੀਅੰਸ ਸੈਲਰੀ 1.2 ਲੱਖ ਪਰ ਮੰਥ ਤੇ ਮਾਤਾ ਐਕਸਪਾਇਰ ਨੇ ਪਰਿਵਾਰ ਦੀ ਮੰਗੇ ਜੀ ਕੁੜੀ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਇਸ ਨੌਕਰੀ ਕਰਦੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਇੱਕ ਹੋਰ ਪਤਾ ਬਠਿੰਡਾ ਉਮਰ 27 1995 ਕੱਦ 5 ਫੁੱਟ 4 ਇੰਚ ਭੈਣਾ ਦੂਣੀ ਇੱਕ ਕੈਨੇਡਾ ਇੱਕ ਪੰਜਾਬ ਪ੍ਰਾਇਕ ਪੰਜਾਬ ਪੜਾਈ ਬੈਚਲਰ ਆਫ ਕਮਰਸ ਮਾਸਟਰ ਆਫ ਕਮਰਸ ਸਪਲਾਈ ਚੇਨ ਮੈਨੇਜਮੈਂਟ ਇਨ ਕੈਨੇਡਾ ਕਮੇਜੀ ਨਾ ਦਾ ਪਰਮਾਨੈਂਟ ਰੈਜ਼ੀਡੈਂਸ ਟੋਰਾਂਟੋ ਅਨਟੋਰੀਆ ਦੇ ਵਿੱਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਇਹਨਾਂ ਨੂੰ ਓਨਲੀ ਰਾਮਗੜੀਆ ਕਾਸਟ ਵਾਲੇ ਹੀ ਸੰਪਰਕ ਕਰਨ ਹਾਂਜੀ ਅਗਲਾ ਰਿਸ਼ਤਾ ਲੂਟ ਕਰੋ ਜੀ ਨਾਮ ਰਜਿੰਦਰਪਾਲ ਸਿੰਘ ਪਤਾ ਫਤਿਹਗੜ੍ਹ ਸਾਹਿਬ ਕਾਸਟ ਜੱਟ ਸਿੱਖ ਗੋਤ ਗਿੱਲ ਉਮਰ 1990 ਮੁੰਡਾ ਨਸ਼ੇ ਤੋਂ ਰਹਿਤ ਹੈ ਕੱਦ 5 ਫੁੱਟ 7 ਇੰਚ ਪੈਣਾ ਦੋ ਮੈਰਿਡ ਕੈਨੇਡਾ ਸਿਟੀਜ਼ਨ ਪਿਤਾ ਰਿਟਾਇਰ ਬੈਂਕ empioy ਮਾਤਾ ਰਿਟਾਇਰ ਪ੍ਰਿੰਸੀਪਲ ਫਰੋਮ ਹਰਿਆਣਾ ਗਵਰਨਮੈਂਟ ਕਾਰਮੀ ਜੀ ਇਹਨਾਂ ਦਾ ਲੜਕਾ ਐਮ ਐਨ ਸੀ ਕੰਪਨੀ ਮਹਾਲੀ ਦੇ ਵਿੱਚ ਜੌਬ ਕਰਦਾ ਹੈ ਪਰਵਾਰ ਦੀ ਮੰਗੇ ਕੁੜੀ ਘਰੇਲੂ ਕਿਸੇ ਵੀ ਕਾਸਟ ਦੀ ਹੋਵੇ ਕੋਈ ਮੰਗ ਨਹੀਂ ਸਿੰਪਲ ਵਿਆਹ ਕਰਨਾ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇਹ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਫਗਵਾੜਾ ਕਾਸਟ ਜੱਟ ਸਖੂਮਰ 1992 ਕੱਦ 5 ਫੁੱਟ 2 ਇੰਚ ਪੜਾਈ ਮੈਡੀਕਲ ਪਲੱਸ ਨਾਨ ਮੈਡੀਕਲ ਪਲੱਸ ਲਾ ਡਿਗਰੀ ਪਿਤਾ ਰਿਟਾਇਰਡ ਨੇ ਮਾਤਾ ਹਾਊਸ ਵਾਈਫ ਨੇ ਪਰਾ ਤੇ ਨੇ ਕਾਮ ਕਾਮੇ ਜੀ ਇੰਦਾ ਦਾ ਨਿਊਜ਼ੀਲੈਂਡ ਸਿਟੀਜ਼ਨ ਐਂਡ ਪਾਰਟਾਈਮ ਜੌਬ ਕਰਦੇ ਨੇ ਦੇ ਲੋ ਦੀ ਪ੍ਰੈਕਟਿਸ ਕਰਦੇ ਨੇ ਪਰਿਵਾਰ ਦੀ ਮੰਗੇ ਜੀ ਮੁੰਡਾ ਵਧੀਆ ਪੜਿਆ ਲਿਖਿਆ ਹੋਵੇ ਨਸ਼ੇ ਤੋਂ ਰਹਿਤ ਹੋਵੇ ਸੋਨਾ ਸਨਖਾ ਖਾਨਦਾਨੀ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਜੱਟ ਸਿੱਖ ਗੋਤ ਗਿੱਲ ਉਮਰ 34 ਸਾਲ ਕਿ ਨੀਡੀਅਨ ਬੌਰਨ ਕੱਦ 5 ਫੋਰਟ 6 ਇੰਚ ਪੜਾਈ ਡਿਗਰੀ ਇਨ ਲਾ ਕਾਮੇ ਜੀ ਵਰਕਿੰਗ ਵਿਦ ਲਾ ਫਰਮ ਤੇ ਪਰਿਵਾਰ ਦੀ ਮੰਗੇੁੰਡਾ ਕਨੇਡਾ ਦਾ ਬੌਰਨ ਹੋਵੇ ਵਧੀਆ ਪੜਿਆ ਲਿਖਿਆ ਨੌਕਰੀ ਵਾਲਾ ਹੋਵੇ ਤੇ ਜੱਟ ਸੇਖ ਫੈਮਿਲੀ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਪ੍ਰੀਤ ਸਿੰਘ ਢਿੱਲੋ ਪਤਾ ਜ਼ਿਲ੍ਹਾ ਸੰਗਰੂਰ ਉਮਰ 3 2 1994 ਕੱਦ 5 ਫੁੱਟ 5 ਇੰਚ ਪੜਾਈ ਬੀਕੋਮ ਪ੍ਰਾ ਇੱਕ ਮੈਰਿਡ ਇੰਡੀਆ ਕਾਮੀ ਜੀ ਇਨਾਂ ਦਾ ਮੁੰਡਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਆ ਤੇ ਕੰਪਨੀ ਵਰਕ ਸਕਿਲਡ ਵਰਕਰ ਜ਼ਮੀਨ 2 ਕਿੱਲੇ ਤੇ ਪਰਿਵਾਰ ਦੀ ਮਾਂਗੇ ਕੁੜੀ ਸੋਹਣੀ ਸੁਨਖੀ ਤੇ ਪੜੀ ਲਿਖੀ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜੱਟ ਸਿੱਖ ਲੜਕਾ ਕੱਦ 5 ਫੁੱਟ 10 ਇੰਚ ਜਨਮ 1 1 2006 ਜ਼ਿਲ੍ਹਾ ਤਰਨਤਾਰਨ ਪੜ੍ਹਾਈ ਹੈ ਜੀ ਮੁੰਡਾ ਬੀ ਫਾਰਮੇਸੀ ਦੀ ਡਿਗਰੀ ਕਰ ਰਿਹਾ ਹੈ ਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਡਾਕਟਰੀ ਐਡਮਿਸ਼ਨ ਲੈਣ ਵਾਸਤੇ ਟੈਸਟ ਕਲੀਅਰ ਕੀਤਾ ਹੋਵੇ ਤੇ ਜਾਂ ਫਿਰ ਡਿਗਰੀ ਕਰ ਰਹੀ ਹੋਵੇ ਇਹ ਰਹਿੰਦੀ ਹੋਈ ਸਟੱਡੀ ਕਰਵਾ ਦੇਣਗੇ ਤੇ ਡਿਗਰੀ ਕਰਨ ਤੋਂ ਬਾਅਦ ਬਾਹਰ ਜਾਣਾ ਹੋਵੇਗਾ ਤੇ 12ਵੀਂ ਭੇਜ ਦਿੱਤਾ ਜਾਵੇਗਾ ਤੇ ਨਾਲ ਇਹਨਾਂ ਦੇ ਪਿਤਾ ਦਾ ਮੋਬਾਈਲ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰੂਬੀ ਮੰਗਲਿਕ ਪਤਾ ਲੁਧਿਆਣਾ ਉਮਰ 31 10 1997 ਪੜ੍ਹਾਈ ਬੀਕੋਮ ਐਮਬੀਏ ਪ੍ਰਾਇ ਇੱਕ ਅਨਮੈਰਿਡ ਪਿਤਾ ਗਵਰਨਮੈਂਟ ਜੌਬ ਇਨ ਬੈਂਕ ਮਾਤਾ ਹਾਊਸ ਵਾਈਫ ਗੋਤ ਸਹੋਤਾ ਬੇਗਰਾਜ ਤੇ ਪਰਿਵਾਰ ਦੀ ਮੰਗੇ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਛੋਟਾ ਪਰਿਵਾਰ ਹੋਵੇ ਤੇ ਮਾਸਟਰ ਡਿਗਰੀ ਕੀਤੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਜੋ ਐਸਾ ਸਿਟੀਜ਼ਨ ਕਾਸਟ ਜਟ ਸਿੱਖ ਗੋਤ ਪੈਣੀਵਾਲ ਉਮਰ 3/12/1900 ਚਰਨ ਮੈਂ ਇੱਕ 5 ਫੁੱਟ ਤੇ 3 ਇੰਚ ਪੜਾਈ ਬੀ ਫਾਰਮੇਸੀ ਫਰੋਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਆਰਨ ਪਰਮ ਯੂ ਐਸ ਏ 올 ਫੈਮਲੀ ਸੈਟਲ ਯੂ ਐਸ ਏ ਪੇਪਰਵਾਰ ਦੀ ਮਹੰਗੇ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਆਮਨਪ੍ਰੀਤ ਕੌਰ ਪਤਾ ਜਲੰਧਰ ਕਾਸਟ ਰਵੀਦਾਸੀਆ ਗੋਤ ਬੰਦਨ ਉਮਰ 36 ਸਾਲ ਕੱਦ 5 ਫੁੱਟ 2 ਇੰਚ ਪੜਾਈ 11 ਪਾਸ ਦੇ ਪਰਿਵਾਰ ਦੀ ਮੰਗੇ ਜੀ ਮੁੰਡਾ ਐਨ ਆਰ ਆਈ ਹੋਵੇ ਪਰਿਵਾਰ ਵੱਡਾ ਨਾ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਗਰੂਜੀ ਨਾਮ ਕੌਰ ਕਾਸਟ ਜੱਟ ਸਿੱਖ ਗੋਤ ਮਿਰਕ ਉਮਰ 13 11 1994 ਕੱਦ 5 ਫੁੱਟ 4 ਇੰਚ ਪੜਾਈ ਬੀ ਐਸ ਸੀ ਨਰਸਿੰਗ ਪੜਾ ਦੋ ਪਿਤਾ ਡਿ ਮਾਇਸ ਮਾਤਾ ਹਾਊਸ ਵਾਈਫ ਕਾਮੇਜੀ ਕੈਨੇਡਾ ਪੀ ਆਰ ਨੇ ਜਿਟਰਡ ਨਰਸ ਇਨ ਅਲਬਰਟ ਆ ਤੇ ਪਰਵਾਰ ਦੀ ਮੰਗੇ ਜੀ ਮੁੰਡਾ ਸੋਨਾ ਸੁਨਖਾ ਹੋਵੇ ਕੱਦ 5 ਫੁੱਟ 8 ਇੰਚ ਤੱਕ ਹੋਵੇ ਤੇ ਜੱਟ ਸਿੱਖ ਫੈਮਲੀ ਤੋਂ ਹੋਵੇ एमबीबीएस सीएमएससी आईटी ਕੀਤੀ ਹੋਵੇ 20 ਕਿਲੇ ਜ਼ਮੀਨ ਹੋਵੇ ਅਮ੍ਰਿਤਸਰ ਤਰਨਤਾਰਨ ਤੇ ਗੁਰਦਾਸਪੁਰ ਜੀਰਾ ਕਪੂਰਥਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਰਾਜਵਿੰਦਰ ਕੌਰ ਕਾਸਟ ਮਜਬੀ ਸਿੱਖ ਗੋਤ ਸਹੋਤਾ ਬੱਦ ਉਮਰ 17 1997 ਕਾਰਦ 5 ਫੁੱਟ 2 ਇੰਚ ਪੜਾਈ ਪਲੱਸ 2 ਪਾਸ ਪਿਤਾ ਲਾਲ ਸਿੰਘ ਡਰਾਈਵਰ ਮਾਤਾ ਗੁਰਮੀਤ ਕੌਰ ਹਾਊਸ ਵਾਈਫ ਪ੍ਰਾ ਇੱਕ ਮੈਰਿਡ ਕਾਮੇਜੀ ਕੁੜੀ ਦੁਬਈ ਦੇ ਵਿੱਚ ਕੰਮ ਕਰਦੀ ਏ ਤੇ ਪਰਿਵਾਰ ਦੀ ਮੰਗੇ ਮੁੰਡਾ ਕਿਸੇ ਵੀ ਕੰਟਰੀ ਦੇ ਵਿੱਚ ਐਨ ਆਰ ਆਈ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਦਿੱਤੇ ਗਿਆ ਨੰਬਰ ਦੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸਟ ਸਿੱਖ ਰਵਿਦਾ ਰਾਮਦਾਸਿਆ ਜ਼ਿਲ੍ਹਾ ਰੋਪੜ ਗੋਤ ਢੋੜ ਗੁਰੂ ਜਨਮ ਜੂਨ 1990 ਪੜਾਈ ਐਮ ਐਸ ਸੀ ਆਈ ਡੀ ਐਂਡ ਮਲਟੀਮੀਡੀਆ ਕਾਮੇ ਜੀ ਇਹਨਾਂ ਦਾ ਐਕਟਿੰਗ ਫਿਲਮ ਐਡੀਟਰ ਤੇ ਕਲਰਿਸਟ ਕੁੜੀ ਲੁਧਿਆਣਾ ਦੇ ਵਿੱਚ ਕੰਮ ਕਰਦੀ ਹੈ ਪਿਤਾ ਪ੍ਰਾਈਵੇਟ ਨੌਕਰੀ ਕਰਦੇ ਆ ਮਾਤਾ ਹਾਊਸ ਵਾਈਫ ਨੇ ਤੇ ਪਰਾ 1केजी ਪ੍ਰਾਈਵੇਟ ਜੋਬ ਕਰਦਾ ਤੇ ਪਰਿਵਾਰ ਦੀ ਮੰਗੇ ਜੇ ਮੁੰਡਾ ਸੇਮ ਕੰਮ ਵਾਲਾ ਚਾਹੀਦਾ ਇਹਨਾਂ ਨੂੰ ਕਾਸਟ ਭਾਵੇਂ ਕੋਈ ਵੀ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪ੍ਰੀਤਕੌਰ ਪਤਾ ਪਠਾਨਕੋਟ ਕਾਸਟ ਮਜਬੀ ਸਿੱਖ ਗੋਤਪਵਾਰ ਸਿੱਧੂ ਉਮਰ 26 ਬਾਰ 1999 ਪੜਾਈ ਬੀਸੀਏ ਐਮਸੀਏ ਪ੍ਰਾਇਮ ਇੱਕ ਮੈਰਿਡ ਪਿਤਾ ਰਿਟਾਇਰ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਮਾਤਾ ਹਾਊਸ ਵਾਈਫ ਕਾਂਮੀ ਜੀ ਗਵਰਨਮੈਂਟ ਕੰਪਿਊਟਰ ਟੀਚਰ ਨੇ ਤੀ ਪਰਵਾਰ ਦੀ ਮੰਗੇ ਮੁੰਡਾ ਸਰਕਾਰੀ ਨੌਕਰੀ ਚ ਐਨਆਰਆਈ ਪੀਅਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਮਲੇਰ ਕੋਟਲਾ ਕਾਸਟ ਜੱਟ ਸਿਕ ਹੂਮਰ 12 1995 ਕਦ 5 ਫੁੱਟ ਤੇ 3 ਇੰਚ ਪੜਾਈ ਬੀ ਐਸ ਸੀ ਨਰਸਿੰਗ 2 ইয়ার্স ਡਿਪਲੋਮਾ ਹੈਲਥ ਕੇਅਰ ਇਨ ਕੈਨੇਡਾ ਕਾਮੀ ਜੀ ਇਹਨਾਂ ਦਾ ਕੁੜੀ ਕੈਨੇਡਾ ਪੀ ਆਰ ਐ জব ਰਜਿਸਟਰਡ ਨਰਸ ਇਨ ਕੈਨੇਡਾ ਭੈਣ ਭਰਾ ਨੋ ਪਰਿਵਾਰ ਦੀ ਮੰਗੇ ਮੁੰਡਾ ਸੋਹਣਾ ਸੁਨਖਾ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਕੈਨੇਡਾ ਪੀਆਰ ਹੋਵੇ ਤੇ ਸੇਮ ਸਟੱਡੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੇ ਦਾ ਨਾਮ ਕੁਲਵਿੰਦਰ ਸਿੰਘ ਪਿਤਾ ਦਾ ਨਾਮ ਸਰੇਸ਼ ਸਿੰਘ ਜਨਮ ਮਿਤੀ 361992 ਕਾਸਤ ਰਾਮਦਾਸਿਆ ਸਿੱਖ ਗੋਤਰ ਰੰਗਲੇ ਅਤੇ ਡਾਬਰੇ ਕਾਦੇ ਜੀ 5 ਫੁੱਟ 5 ਇੰਚ ਪੜਾਈ ਬੀਟੈਕ ਕੰਪਿਊਟਰ ਸਾਇੰਸ ਤੇ ਕੰਮ ਇਹ ਜੀ ਇਹਨਾਂ ਦਾ ਸਰਕਾਰੀ ਨੌਕਰੀ ਕਲਰਕ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਇੱਕ ਵੱਡਾ ਪਰਾਇ ਮੈਰਿਡ ਐਂਡ ਗਵਰਨਮੈਂਟ ਜੌਬ ਕਰਦਾ ਹੈ ਤੇ ਇੱਕ ਛੋਟਾ ਪਰਾਇ ਉਹ ਅਨਮੈਰਿਡ ਤੇ ਉਹ ਵੀ ਗਵਰਨਮੈਂਟ ਜੌਬ ਕਰਦੇ ਆ ਫਾਦਰ ਆਲਸੋ ਰਿਟਾਇਰ ਫ্রম ਗਵਰਨਮੈਂਟ ਜੌਬ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਪੜ੍ਹੀ ਲਿਖੀ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਫਤੇਗੜ ਸਾਹਿਬ ਪਟਿਆਲਾ ਤੇ ਰੋਪੜ ਜ਼ਿਲ੍ਹਿਆਂ ਨੂੰ ਪਹਲੇ ਤੇ ਮੈਰਿਜ ਬਿਊਰੋ ਵਾਲੇ ਦੂਰ ਰਹਿਣ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਪ੍ਰੀਤ ਕੌਰ ਪਤਾ ਪੀਖੀ ਪੜਾਈ ਬੀਏ ਪਾਸ BEd MA ਤਿੰਨ ਭੈਣਾਂ ਨੇ ਇੱਕ ਪਰਾਈ ਕਾਸਟ ਮਜਬੀ ਸਿੱਖ ਗੋਤ ਗਿੱਲ ਕੱਦ 5 ਫੁੱਟ 13 ਇੰਚ ਉਮਰ 10288 ਪਰਿਵਾਰ ਦੀ ਮੰਗੀ ਲੜਕਾ ਸਰਕਾਰੀ ਨੌਕਰੀ ਤੇ ਹੋਵੇ ਜਾਂ ਕੋਈ ਵਧੀਆ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਮਾਲਸਾ ਕਾਸਟ ਯਰ ਸਿੱਖ ਗੋਤ ਸਿੱਧੂ ਉਮਰ 6 11 1994 ਕਾਦੇਸ਼ੀ ਫੋਟੋ ਪੜਾਏ ਪਲਸ 2 ਗ੍ਰੈਜੂਏਸ਼ਨ ਆਈਟੀਆਈ ਡਿਪਲੋਮਾ ਵੇਣਾ ਦੋਨੀ ਮੈਰਿਡ ਨਹੀਂ ਕੰਮ ਛੇ ਕਿਲੇ ਜ਼ਮੀਨ ਆਪਣਾ ਕਾਰੋਬਾਰ ਵਧੀਆ ਬਿਜ਼ਨਸ ਹੈ ਕਮਾਈ 1.5 ਲੱਖ ਪ੍ਰਤੀ ਮਹੀਨਾ ਹੈ ਤੇ ਪਰਿਵਾਰ ਦੀ ਮੰਗੀ ਕੁੜੀ ਸੋਹਣੀ ਸੁਨਕੀ ਹੋਵੇ ਵਧਿਆ ਪਰਿਵਾਰ ਤੋਂ ਹੋਵੇ ਪੜੀ ਲਿਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ ਆਈ ਲੈਟਸ ਤੇ ਐਨ ਆਰ ਆਈ ਦੂਰ ਰਹਿਣ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਲੁਧਿਆਣਾ ਕਾਸਟ ਜੱਟ ਸਿਕ ਗੋਤ ਗਰੇਵਾਲ ਪੰਦੇਰ ਉਮਰ 28 1992 ਕੱਦ 5 ਫੁੱਟ 6 ਇੰਚ ਪਰਾ ਇੱਕ ਮਾਤਾ ਹਾਊਸ ਵਾਈਫ ਪਿਤਾ ਪ੍ਰਾਈਵੇਟ ਨੌਕਰੀ ਕਰਦੇ ਆ ਤੇ ਪੜਾਈ ਪਲੱਸ 2 ਨੌਲ ਮੈਡੀਕਲ ਡੀ ਫਾਰਮੇਸੀ ਕਾਮੇ ਜੀ ਇਹਨਾਂ ਦਾ ਪਿੰਡ ਦੇ ਵਿੱਚ ਮੈਡੀਕਲ ਸਟੋਰ ਹੈ ਆਮਦਨ 30 ਤੋਂ 40 ਹਜ਼ਾਰੇ ਨਸ਼ੇ ਤੋਂ ਰਹਿ ਤੇ ਵਧੀਆ ਸ਼ਹਿਰ ਦੇ ਵਿੱਚ ਕੋਠੀਏ ਤੇ ਜ਼ਮੀਨ ਨਹੀਂ ਹੈ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨਕੀ ਤੇ ਜੱਟ ਸਿੱਖ ਫੈਮਲੀ ਤੋਂ ਹੋਵੇ ਪਲੱਸ 2 ਕੀਤੀ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸਟਰ ਨੋਟ ਕਰੋ ਜੀ ਨਾਮ ਜਗਰੂਪ ਸਿੰਘ ਪਤਾ ਅਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਕਾਸਟ ਜੱਟ ਸਿੱਖ ਗੋਤ ਮੰਗੜ ਉਮਰ 1988 ਪੜਾਈ ਬੀਏ ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ ਪੈਨ ਇੱਕ ਮੈਰਿਡ ਭਰਾ ਨੋ ਪਿਤਾ ਐਕਸਪਾਇਰ ਕਾਮੇ ਜੀ ਆਪਣਾ ਕੰਮ ਵਧੀਆ ਆਮਦਨ ਵਧੀਆ ਘਰ ਪਰਿਵਾਰ ਦੀ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸਨੱਕੀ ਤੇ ਪੜੀ ਲਿਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗਣੀ ਸਿੰਪਲ ਵਿਆਹ ਕਰਨਾ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 12/1991 ਕਾਸਟ ਜੱਟ ਸਿਕ ਗੋਤ ਸਰਾ ਹਾਈਟ ਸ਼ੇਪ ਉੱਪਰ ਪੜਾਈ ਬੀਏ ਪਾਸ ਮੁੰਡਾ ਤਿਲਕਸ਼ੁਦਾਈ ਜੀ ਕੰਮੇਜੀ ਪਹਿਲਾ ਬਾਰਲੀ ਕੰਟਰੀ ਦੇ ਵਿੱਚ ਰਹਿੰਦੇ ਸੀ ਹੁਣ ਖੇਤੀਬਾੜੀ ਕਰਦੇ ਨੇ ਤੇ ਜ਼ਮੀਨ 7 ਕਿੱਲੇ ਆ ਦੋ ਭਰਾ ਨੇ ਜ਼ਿਲ੍ਹਾ ਤਰਨਤਾਰਨ ਦੇ ਭਰਾ 1 ਕੇ ਮੈਰਿਡ ਤੇ ਕੈਨੇਡਾ ਪੀਆਰ ਭੈਣ 1 ਕੇ ਉਹ ਵੀ ਮੈਰਿਡ ਤੇ ਕੈਨੇਡਾ ਪੀਆਰ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ ਤੇ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ ਮਾਤਾ ਹਾ ਉਸ ਵਾਈਫ ਨੇ ਤੇ ਕੈਨੇਡਾ ਦੇ ਵਿੱਚ ਰਹਿੰਦੇ ਨੇ ਨਾਲ ਪਰਿਵਾਰ ਦੀ ਮੰਗ ਦਿੱਤੀ ਗਈ ਹੈ ਕੁੜੀ ਦਾ ਕੱਦ 5 ਫੁੱਟ 3 ਇੰਚ ਤੋਂ ਘੱਟ ਨਾ ਹੋਵੇ ਕੁੜੀ ਸੋਹਣੀ ਸੁਨਖੀ ਹੋਵੇ ਘਰੇਲੂ ਕੰਮ ਕਰ ਜਾਣਦੀ ਹੋਵੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਏਸੀ ਜੀ ਆਪਣੀ ਅੱਜ ਦੇ ਕੁਝ ਨਵੇਂ ਰਿਸ਼ਤੇ ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਦਾ ਦਿੱਤੇ ਹੈ ਪਰਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਚਾ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਦੀ ਹੈ ਤਾਂ ਉਸਤੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੋਈ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ ਜੇ ਨਾ ਟਾਈਮ ਤੱਕ ਪਰਿਵਾਰ ਦਾ ਰਿਸ਼ਤਾ ਨਹੀਂ ਹੁੰਦਾ ਮਿਲਦੇ ਆ ਜਈ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਧੰਨਵਾਦ ਜੀ